Bharat ਦੀ ਆਜ਼ਾਦੀ 'ਚ ਪਚਾਸੀ ਪਰਸੈਂਟ ਕੁਰਬਾਨੀਆਂ ਕਰਨ ਵਾਲੇ ਸਿੱਖ ਆ, ਪੰਜਾਬੀ ਆ।
ਹੂੰ। ਪਰ ਇੱਥੇ ਹੁਣ ਸਵਾਲ ਇਹ ਖੜਾ ਹੁੰਦਾ, ਉਹ ਅੱਜ ਜਿਹੜਾ ਭਾਰਤ ਅੱਜ ਦੇ ਸਮੇਂ ਸਿੱਖਾਂ ਨੂੰ ਕਿਸੇ ਹੋਰ ਅੱਖ ਨਾਲ ਦੇਖਦਾ, ਆਪਾਂ ਇਹਨੂੰ ਇਸ ਵਿਸ਼ੇ ਨੂੰ ਤੋਰਨ ਤੋਂ।
ਮੈਂ ਉਹੀ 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 ਗੱਲ ਮੈਂ ਹੁਣ ਕਰਨ ਲੱਗਾ ਸੀ ਨਾ। ਮੰਨ ਲਓ ਵੀ ਮਤਲਬ ਸਾਡੇ ਵਰਗਾ ਦੇਸ਼ ਭਗਤ ਕੋਈ ਨਹੀਂ, ਪਰ ਜਿੰਨੇ ਗਦਾਰੀ ਦੇ ਲੇਬਰ ਲੇਬਲ ਭਾਰਤੀ ਮੀਡੀਆ ਨੇ ਜਾਂ ਕਹਿ ਲਓ ਸਿੱਧਾ ਕਹਿ ਲਓ ਗੋਦੀ ਮੀਡੀਆ ਨੇ ਜਿਹੜੇ ਸਾਡੇ 'ਤੇ ਲਾਏ, ਮਤਲਬ ਅਸੀਂ ਜੇ ਕਿਸਾਨੀ ਅੰਦੋਲਨ ਦੀ ਮਤਲਬ ਕਿ ਆਪਦੇ ਹੱਕਾਂ ਦੀ ਮੰਗ ਕਰਨ ਵਾਸਤੇ ਇੱਥੇ ਬੈਠੇ ਹਾਂ ਦਿੱਲੀ ਧਰਨੇ 'ਤੇ, ਤਾਂ ਉੱਥੇ ਵੀ ਮਤਲਬ ਸਾਨੂੰ ਗਦਾਰ, ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਇੱਦਾਂ ਕਹਿ ਕਹਿ ਕੇ ਭੰਡਿਆ ਗਿਆ, ਹੈ ਨਾ।
ਹਾਂ, ਗੋਦੀ ਮੀਡੀਆ ਨੇ ਲਾਈ ਆ। ਹੂੰ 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 ਹੂੰ
ਜਦ ਕਿ ਦੇਖੋ ਜੇ ਮਤਲਬ ਭਾਰਤ ਦੀ ਆਜ਼ਾਦੀ ਦੀ ਗੱਲ ਆ ਤਾਂ ਵੀ ਪਚਾਸੀ ਪਰਸੈਂਟ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ।
ਹੂੰ ਸਿੱਖਾਂ ਦੀਆਂ ਸਿੱਖਾਂ ਦੀਆਂ
ਜੇ ਉਸ ਤੋਂ ਬਾਅਦ ਵੀ ਮਤਲਬ ਕਿ ਜੰਗਾਂ ਲੜੀਆਂ ਗਈਆਂ ਤਾਂ ਉਹਦੇ ਵਿੱਚ ਵੀ ਸਿੱਖ ਮੂਹਰੇ ਹੋ ਕੇ ਲੜੇ।
ਹੂੰ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਮਤਲਬ ਕਿ ਅੱਜ ਵੀ ਬਾਰਡਰਾਂ ਦੇ ਉੱਤੇ ਸਿੱਖ ਬੈਠੇ ਨੇ, ਅੱਜ ਵੀ ਲੜ ਰਹੇ ਨੇ, ਹੈ ਨਾ।
ਅੱਜ ਵੀ ਸਿੱਖ ਫੌਜੀ ਨੇ, ਅੱਜ ਵੀ ਲੜ ਰਹੇ ਨੇ।
ਮਤਲਬ ਕਿ ਅਤੇ ਭਾਰਤ ਦੀ ਕਿਸੇ ਵੀ ਮਤਲਬ ਕਿ ਕਹਿ ਲਓ ਵੀ ਕੋਈ ਵੀ ਮੂਵਮੈਂਟ ਹੋਵੇ ਉਹਦੇ ਵਿੱਚ ਸਿੱਖਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ, ਭਾਵੇਂ ਉਹਦੇ 'ਚ ਆਪਦਾ ਨੁਕਸਾਨ ਕਰਾਇਆ।
ਹੂੰ ਆਪਾਂ ਆਪਾਂ ਹੂੰ
ਜਿਵੇਂ ਹਰੀ ਕ੍ਰਾਂਤੀ ਦੀ ਗੱਲ ਵੀ ਆਪਾਂ ਕਰੀਏ ਤਾਂ ਮੰਨ ਲਓ ਉਹਦੇ 'ਚ ਭਾਵੇਂ ਸਿੱਖਾਂ ਨੇ ਆਪਦਾ ਨੁਕਸਾਨ ਕਰਾਇਆ, ਆਪਦੀਆਂ ਮਤਲਬ ਕਿ ਖੇਤਾਂ ਨੂੰ ਅਸੀਂ ਜ਼ਹਿਰਾਂ ਪਾ ਪਾ ਕੇ ਭਾਵੇਂ ਅਸੀਂ ਜ਼ਹਿਰੀਲੇ ਬਣਾ ਲਿਆ, ਪਰ ਭਾਰਤ ਦੀ ਜੋ ਲੋੜ ਸੀ ਅਸੀਂ ਢਿੱਡ ਭਰਿਆ, ਹੈ ਨਾ।
ਹੂੰ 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 ਇੱਥੇ ਇੱਥੇ ਹੁਣ ਸਵਾਲ ਇਹ ਆ ਕਿ ਮੰਨ ਲਓ ਭਾਰਤ ਦੇ ਲਈ, ਚਾਹੇ ਰਾਜਨੀਤੀ ਦੀ ਗੱਲ ਆ, ਚਾਹੇ ਭਾਰਤ ਦੇ ਆਜ਼ਾਦੀ ਲਈ, ਚਾਹੇ ਕਿਸੇ ਵੀ ਪੱਖ ਲਈ, ਹਨਾ, ਸਿੱਖਾਂ ਦਾ ਕੀ ਯੋਗਦਾਨ ਆ ਮੰਨ ਲਓ ਭਾਰਤ ਦੀ ਰਾਜਨੀਤੀ ਵਿੱਚ ਕੀ ਯੋਗਦਾਨ?
ਉਹ ਚੀਜ਼ ਮਤਲਬ ਕਿ ਹੋਇਆ। ਹੂੰ ਹੂੰ ਹੂੰ
ਦੂਸਰੇ ਪਾਸੇ ਇਹ ਵੀ ਆ ਕਿ ਭਾਰਤੀ ਹਕੂਮਤ ਕਿਸ ਪੱਖ ਤੋਂ ਸਿੱਖਾਂ ਨੂੰ ਦੇਖਦੀ ਆ, ਸਿੱਖ ਕਿਸ ਪੱਖ ਤੋਂ ਦੇਖਦੇ ਆ?
ਉਹੀ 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 ਮੈਂ ਗੱਲ ਕਰ ਰਿਹਾ, ਮੈਂ ਉਸੇ ਗੱਲ 'ਤੇ ਹੀ ਆ ਰਿਹਾ ਸੀਗਾ ਵੀ ਮੰਨ ਲਓ ਵੀ ਇਹ ਇੱਕ ਪਾਸੇ ਦੇਖੋ ਸਿੱਖਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ ਉਹ ਇੱਕ ਪਾਸੇ, ਹੈ ਨਾ, ਪਰ ਇੰਨਾ ਕੁਛ ਦੋ ਪਰਸੈਂਟ ਹੋਣ ਦੇ ਬਾਵਜੂਦ ਵੀ ਪਚਾਸੀ ਪਰਸੈਂਟ ਕੁਰਬਾਨੀਆਂ ਕਰਨ ਵਾਲਿਆਂ ਨੂੰ ਆਜ਼ਾਦੀ ਦੇ ਵਿੱਚ ਮਿਲਿਆ ਕੀ,
ਹੂੰ ਹੂੰ ਹਾਂਜੀ, ਬਿਲਕੁਲ।
ਹੈ ਨਾ। ਜੇ ਆਜ਼ਾਦੀ ਮਿਲੀ, ਆਜ਼ਾਦੀ ਭਾਰਤ ਨੂੰ ਮਿਲੀ, ਪਰ ਪੰਜਾਬ ਤਾਂ ਵਿਚਾਲੋਂ ਚੀਰਤਾ।
ਹੂੰ ਪੰਜਾਬ ਨੂੰ ਚੀਰਤਾ ਜੀ ਉਸ ਤੋਂ।
ਸੰਤਾਲੀ ਵੇਲੇ ਮਤਲਬ ਜਿੰਨਾ ਵੰਡ ਹੋਈ, ਉਹ ਮਰੇ ਕੌਣ ਉਹਦੇ 'ਚ?
ਹਾਂ, ਪੰਜਾਬੀ ਪੰਜਾਬੀ ਮਾਰੇ,
ਪੰਜਾਬੀ ਮਰੇ, ਹੈ ਨਾ। ਚਾਹੇ ਚਲੋ ਉਹਦੇ ਵਿੱਚ ਬਹੁਤ ਸਾਰੇ ਹਿੰਦੂ ਵੀਰ ਵੀ ਸੀਗੇ, ਸਿੱਖ ਵੀ ਸੀ ਸਾਰੇ, ਪਰ ਮਤਲਬ ਕਿ ਜ਼ਿਆਦਾਤਰ ਮਤਲਬ ਕਿ ਪੰਜਾਬ ਪੰਜਾਬ ਨੂੰ ਵਿਚਾਲਿਓਂ ਚੀਰਿਆ, ਹੈ ਨਾ।
ਪੰਜਾਬੀ ਗਿਣਤੀ ਸਿੱਖ, ਬਿਲਕੁਲ।
ਕੁਰਬਾਨੀ ਵੀ ਮਤਲਬ ਕਿ ਪੰਜਾਬ ਨੇ ਕੀਤੀ, ਫਿਰ ਜਦੋਂ ਆਜ਼ਾਦੀ ਆਈ ਉਹ ਉਹਦਾ ਵੀ ਖਮਿਆਜਾ ਪੰਜਾਬ ਨੂੰ ਭੁਗਤ ਭੁਗਤਣਾ ਪਿਆ।
ਹੋ ਗਏ।
ਅਤੇ ਦੇਖੋ ਫਿਰ ਵੀ ਸਾਡੀ ਭਾਰਤ ਦੇ ਪ੍ਰਤੀ ਕਿੰਨੀ ਵਫਾਦਾਰੀ ਆ ਜਾਂ ਆਪਣੇ ਧਰਮ ਦੇ ਪ੍ਰਤੀ ਕਿੰਨੀ ਕਿੰਨਾ ਸਾਡਾ ਪਿਆਰ ਹੈਗਾ ਵੀ ਅਸੀਂ ਸਾਰੀਆਂ ਜਾਇਦਾਦਾਂ ਛੱਡ ਕੇ, ਸਾਰਾ ਕੁਝ ਉੱਧਰੋਂ ਛੱਡ ਕੇ ਮਤਲਬ ਕਿ ਭਾਰਤ ਦੇ ਵਿੱਚ ਆ ਗਏ, ਹੈ ਨਾ।
ਹੂੰ ਹੂੰ ਫਿਰ ਅੱਗੇ ਇਹ ਆ ਕਿ ਪੰਜਾਬੀ ਪੰਜਾਬੀਆਂ ਨੂੰ ਪੰਜਾਬੀ ਸੂਬਾ ਨਹੀਂ ਮਿਲਿਆ।
ਹੂੰ ਉਹ ਵੀ ਆਪਾਂ ਚਲੋ ਅੱਗੇ ਗੱਲ ਕਰੀ ਚੱਲਦੇ ਹਾਂ। ਮੰਨ ਲਓ ਵੀ ਹੁਣ ਜਦੋਂ ਉੱਧਰੋਂ ਸਾਰਾ ਕੁਝ ਛੱਡ ਕੇ ਆ ਗਏ ਤਾਂ ਚਲੋ ਜੋ ਅੰਗਰੇਜ਼ਾਂ ਨੇ ਕਰਤਾ ਜਾਂ ਪੰਜਾਬ ਹੋ ਗਿਆ, ਮਤਲਬ ਕਿ ਅੱਧ ਵਿਚਾਲਿਓਂ ਚੀਰਤਾ, ਉਹ ਗੱਲ ਇੱਕ ਉਹ ਵੀ ਹੋ ਗਈ, ਹੈ ਨਾ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਇੱਕ ਸਰਟੀਫਿਕੇਟ ਨਹੀਂ ਮਿਲਦਾ ਹੁੰਦਾ, ਹੈ ਨਾ, ਵੀ ਤੁਸੀਂ ਕੀ ਕੀਤਾ ਹੈਗਾ, ਤਾਂ ਸਾਨੂੰ ਸਰਟੀਫਿਕੇਟ ਕੀ ਮਿਲਿਆ?
ਹੂੰ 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 ਠੀਕ ਹੈ,
ਜਰਾਇਮ ਪੇਸ਼ਾ ਕੌਮ, ਹੈ ਨਾ, ਪਹਿਲਾਂ ਉੱਥੋਂ ਸਾਨੂੰ ਮਤਲਬ, ਹੈ ਨਾ।
ਜਰਾਇਮ ਪੇਸ਼ਾ ਕੰਮ, ਹਾਂ ਸਹੀ ਆ। ਹੂੰ
ਫਿਰ ਮਤਲਬ ਕਿ ਹਰੇਕ ਭਾਸ਼ਾ ਦੇ ਆਧਾਰ 'ਤੇ ਅਲੱਗ-ਅਲੱਗ ਸੂਬੇ ਬਣਾ ਤੇ, ਕੋਈ ਇੱਕ ਸਿੰਗਲ ਸੂਬਾ ਕਿਸੇ ਹੋਰ ਭਾਸ਼ਾ ਦੇ ਆਧਾਰ 'ਤੇ ਬਣਾਉਣ ਵਾਸਤੇ ਕਿਸੇ ਵੀ ਸਟੇਟ ਨੂੰ ਜਿਹੜਾ ਹੈਗਾ ਉਹ ਕੋਈ ਅੰਦੋਲਨ ਜਾਂ ਕੋਈ ਧਰਨੇ ਨਹੀਂ ਲਾਉਣੇ ਪਏ, ਪਰ ਪੰਜਾਬੀ ਸੂਬਾ ਬਣਾਉਣ ਵਾਸਤੇ ਮਤਲਬ ਕਿ ਮੋਰਚੇ ਲਾਉਣੇ ਪਏ।
ਸੂਬੇ ਬਣਾ ਤੇ। ਨਹੀਂ ਰੋਕਿਆ ਜਾਂਦਾ, ਲਾਉਣੇ ਪਏ। ਕਿੱਡਾ ਵੱਡਾ ਸੰਘਰਸ਼, ਕਿੰਨੇ ਮੋਰਚੇ।
ਫਿਰ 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 ਵੀ ਮਤਲਬ ਇੱਕ ਪਹਿਲਾਂ ਤਾਂ ਅੱਧਾ ਚੀਰਿਆ ਸੀਗਾ ਵਿਚਾਲਿਓਂ ਵੀ ਪਾਕਿਸਤਾਨ ਚਲਾ ਗਿਆ ਅੱਧਾ, ਅੱਧੋਂ ਵੱਧ ਪੰਜਾਬ ਜਿਹੜਾ ਭਾਰਤ ਵਿੱਚ ਰਹਿ ਗਿਆ ਸੀ ਉਹਨੂੰ ਵੀ ਫਿਰ ਮਤਲਬ ਕਿ ਟੋਟੇ ਕੀਤੇ ਗਏ, ਉਹਦੇ ਵੀ ਉਹਦੇ ਵਿੱਚੋਂ ਹਰਿਆਣਾ ਬਣਾ ਤਾ, ਉਹਦੇ ਵਿੱਚੋਂ ਹਿਮਾਚਲ ਕੱਢਤਾ, ਉਹਦੇ ਵਿੱਚੋਂ ਮਤਲਬ ਕਿ ਕਿੰਨਾ ਸਾਡਾ ਹਿੱਸਾ ਜਿਹੜਾ ਰਾਜਸਥਾਨ ਚਲਾ ਗਿਆ ਹੈ ਨਾ, ਮਤਲਬ ਉਹ ਵੀ ਵਿੱਚੋਂ ਕੱਢ ਕੇ ਸੂਬੇ ਦੀ ਥਾਂ ਸੂਬੀ ਬਣਾ ਤੀ ਛੋਟੀ ਜਿਹੀ ਹੈ ਨਾ।
ਹੂੰ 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 ਬਿਲਕੁਲ। ਹਿਮਾਚਲ ਕੱਢਤਾ, ਕੁਛ ਹਿੱਸਾ ਰਾਜਸਥਾਨ ਰਾਜਸਥਾਨ ਚੱਲ ਗਿਆ। ਹਾਂ, ਮੰਨ ਲਓ ਜਿਵੇਂ, ਹਾਂ।
ਉਹਦੇ ਵਿੱਚੋਂ ਵੀ ਫਿਰ ਚੰਡੀਗੜ੍ਹ ਅਲੱਗ, ਚੰਡੀਗੜ੍ਹ ਵੀ ਮਤਲਬ ਅੱਜ ਤੱਕ ਨਹੀਂ ਮਿਲਿਆ ਸਾਨੂੰ ਹੈ ਨਾ।
ਹੂੰ
ਇਹ ਚੀਜ਼ਾਂ ਮਤਲਬ ਸਾਰੀਆਂ ਵੀ ਹਰ ਹਰ ਪੱਖ 'ਤੇ ਧੱਕਾ, ਹਰ ਪੱਖ 'ਤੇ ਧੱਕਾ ਹੁੰਦਾ ਗਿਆ।
ਹੂੰ
ਫਿਰ ਉਦੋਂ ਅੱਗੇ ਆ ਜਾਓ, ਇਹ ਕੁਝ ਚੀਜ਼ਾਂ ਨਾ ਮਤਲਬ ਕਿ ਦੇਖੋ ਜਦੋਂ ਦੇਖੋ ਮੀਡੀਆ ਇਹਨਾਂ ਦੇ ਹੱਥ ਵਿੱਚ, ਅੱਜ ਤਾਂ ਚਲੋ ਸੋਸ਼ਲ ਮੀਡੀਆ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਵੀ ਥੋੜ੍ਹੀ ਜਿਹੀ ਆਜ਼ਾਦੀ ਕਹਿ ਸਕਦੇ ਮੀਡੀਆ ਨੂੰ ਮਿਲ ਗਈ, ਕਿਉਂਕਿ ਸੋਸ਼ਲ ਮੀਡੀਆ ਆ ਗਿਆ ਉਹਦੇ ਕਰਕੇ।
ਹੂੰ ਹੂੰ ਹੂੰ
ਨਹੀਂ ਤਾਂ ਇੱਦੋਂ ਪਹਿਲਾਂ ਤਾਂ ਟੋਟਲੀ ਜਿਹੜਾ ਹੈਗਾ ਮੀਡੀਆ ਉਹ ਸਰਕਾਰਾਂ ਦੇ ਹੱਥ 'ਚ ਸੀਗਾ, ਅਤੇ ਸਰਕਾਰਾਂ ਨੇ ਮਤਲਬ ਕਿ ਸਾਡੀਆਂ ਕੁਛ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਨੂੰ ਇਸ ਢੰਗ ਦੇ ਨਾਲ ਕਹਿ ਲਓ ਪੇਸ਼ ਕੀਤਾ ਵੀ ਅਸੀਂ ਮਤਲਬ ਕਿ ਸਾਨੂੰ ਕਟਹਿਰੇ 'ਚ ਖਿਲਾਰਤਾ।
ਸਰਕਾਰਾਂ ਦੇ ਹੱਥ 'ਚ ਸੀ। ਹੂੰ ਕਟਹਿਰੇ 'ਚ ਖਿਲਾਰਤਾ।
ਮਤਲਬ ਕਿ ਦੇਸ਼ ਲਈ ਕੁਰਬਾਨੀਆਂ ਕਰਕੇ ਜੇ ਅਸੀਂ ਆਪਦੇ ਹੱਕਾਂ ਲਈ ਕੁਛ ਮੰਗਿਆ ਤਾਂ ਉਹ ਵੀ ਅਸੀਂ ਇਕੱਲੇ ਆਪਣੇ ਲਈ ਨਹੀਂ ਮੰਗਿਆ।
ਹੂੰ ਹਾਂ, ਮਤਾ।
ਜਿਹੜਾ ਅਨੰਦਪੁਰ ਦਾ ਮਤਾ ਹੈ ਉਹਦਾ ਨਾਂ ਭਾਵੇਂ ਅਨੰਦਪੁਰ ਦਾ ਮਤਾ ਰੱਖਤਾ, ਕਿਉਂਕਿ ਅਨੰਦਪੁਰ ਬੈਠ ਕੇ ਮਤਾ ਪਾਇਆ ਗਿਆ ਸੀਗਾ, ਉਹਦਾ ਨਾਂ ਅਨੰਦਪੁਰ ਦਾ ਮਤਾ ਰੱਖਤਾ।
ਬਿਲਕੁਲ। ਜੀ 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 ਜੀ। ਹੂੰ
ਉਹ ਅਨੰਦਪੁਰ ਦਾ ਮਤਾ ਕਹਿਣ 'ਤੇ ਮਤਲਬ ਕਿ ਉਹਨੂੰ ਇੰਨਾ ਕੁ ਬਦਨਾਮ ਕੀਤਾ ਗਿਆ ਉਸ ਮਤੇ ਨੂੰ ਜਾਂ ਉਸ ਉਹਨਾਂ ਮੰਗਾਂ ਨੂੰ ਵੀ ਉਹ ਲੱਗਿਆ ਵੀ ਸ਼ਾਇਦ ਇਹ ਸਿੱਖਾਂ ਨੇ ਕੋਈ ਆਪਦੇ ਵੱਖਰੇ ਰਾਜ ਦੀ ਮੰਗ ਕਰ ਰਹੇ, ਜਦ ਕਿ ਉਹ ਜਦ ਕਿ ਉਹ ਮਤਲਬ ਕਿ ਸਾਰੀਆਂ ਸਟੇਟਾਂ ਵਾਸਤੇ ਮੰਗਾਂ ਸੀਗੀਆਂ।
ਹੂੰ ਹੂੰ। ਹਾਲਾਂਕਿ ਹਾਂ, ਇੱਕ ਸਾਂਝੀਆਂ ਮੰਗਾਂ ਸੀਗੀਆਂ, ਕਿਸੇ ਇੱਕ ਕਮਿਊਨਿਟੀ ਦੀਆਂ ਮੰਗਾਂ।
ਮਤਲਬ ਪੰਜਾਬ ਨੇ ਤਾਂ ਹਮੇਸ਼ਾ ਹੀ ਮਤਲਬ ਵੱਡੀ ਪੱਧਰ 'ਤੇ ਕਹਿ ਲਓ ਵੀ ਪੂਰੇ ਭਾਰਤ ਦੇ ਲਈ ਲੜਾਈ ਲੜੀ ਹੈ, ਅਤੇ ਜਦੋਂ ਗੱਲ ਆ ਗਈ ਮਤਲਬ ਸਟੇਟਾਂ ਦੇ ਵੱਧ ਅਧਿਕਾਰਾਂ ਦੀ ਤਾਂ ਉਦੋਂ ਵੀ ਪੰਜਾਬ ਮੂਹਰੇ ਹੋ ਕੇ ਲੜਿਆ, ਪਰ ਉਹ ਪੰਜਾਬ ਨੂੰ ਬਦਨਾਮ ਹੀ ਇੰਨਾ ਕੀਤਾ ਗਿਆ, ਮਤਲਬ ਪੰਜਾਬ ਨੂੰ ਬਦਨਾਮ ਹੀ ਇੰਨਾ ਕਰ ਦਿੱਤਾ ਗਿਆ।
ਹੂੰ ਜੀ। ਹੂੰ
ਜਿਵੇਂ ਆਮ ਹੀ ਨਹੀਂ ਇੱਕ ਮੰਨ ਲਓ ਤੁਸੀਂ ਕਿਸੇ ਮੁਹੱਲੇ ਦੀ ਗੱਲ ਕਰ ਲਓ ਜਾਂ ਕਿਸੇ ਪਿੰਡ ਦੀ ਗੱਲ ਕਰ ਲਓ, ਉਹਦੇ ਵਿੱਚ ਜਿਹੜਾ ਬੰਦਾ ਹੱਕਾਂ ਦੀ ਮੰਗ ਕਰੇ, ਭਾਵੇਂ ਉਹ ਪੂਰੇ ਪਿੰਡ ਦੀ ਮੰਗ ਕਰੇ, ਕਿਸੇ ਗੱਲ ਦੇ ਮੁੱਦਾ ਚੱਕੇ, ਤਾਂ ਉਹਨੂੰ ਪਰਸਨਲੀ ਟਾਰਗੇਟ ਕਰਕੇ ਉਹ ਬੰਦੇ ਨੂੰ ਡੀਗ੍ਰੇਡ ਕਰ ਦਿੱਤਾ ਜਾਂਦਾ।
ਹੂੰ ਜੀ ਜੀ ਜੀ। ਹੂੰ ਹੂੰ ਸਹੀ ਹੈ, ਬਿਲਕੁਲ।
ਅਤੇ ਪੰਜਾਬ ਨਾਲ ਉਹੀ ਕੁਛ ਹੋਇਆ। ਅਸੀਂ ਮਤਲਬ ਕਿ ਕਹਿ ਲਓ ਵੀ ਪੰਜਾਬ ਨੇ ਸਟੇਟ ਦੇ ਨਾਲ ਟੱਕਰ ਲਈ, ਮੰਨ ਲਓ ਭਾਰਤ ਦੇ ਨਾਲ ਉਹਨਾਂ ਨੂੰ ਕਿਹਾ ਵੀ ਸਾਨੂੰ ਸਾਨੂੰ ਇਹ ਅਲੱਗ-ਅਲੱਗ ਸਟੇਟਾਂ ਨੂੰ ਜਿਹੜਾ ਹੈਗਾ ਉਹ ਵੱਧ ਅਧਿਕਾਰ ਦਿਓ, ਇੱਕ ਫੈਡਰਲ ਢਾਂਚਾ ਬਣੇ ਹੈ ਨਾ, ਕਿੰਨਾ ਮਤਲਬ ਸਾਰਾ ਉਹ ਚੀਜ਼ਾਂ, ਅਤੇ ਉਹ ਉਹਨੂੰ ਪੰਜਾਬ ਨੂੰ ਹੀ ਕਟਹਿਰੇ 'ਚ ਖੜ੍ਹਾ ਕਰਤਾ।
ਹੂੰ ਜੀ ਜੀ ਜੀ। ਹਾਂਜੀ। ਬਿਲਕੁਲ।
ਔਰ ਉਹਦਾ ਉਹਦਾ ਮਤਲਬ ਕਿ ਇੱਕ ਜਿਹੜੀ ਇੱਕ ਸਮੁੱਚੇ ਪੰਜਾਬੀਆਂ ਦੀ ਮੰਗ ਵੀ ਸੀਗੀ ਅਤੇ ਸਾਰੀਆਂ ਸਟੇਟਾਂ ਦੀ ਮੰਗ ਵੀ ਸੀਗੀ, ਉਹਨੂੰ ਪਹਿਲਾਂ ਪੰਜਾਬ ਤੱਕ ਸੀਮਿਤ ਕੀਤਾ, ਫਿਰ ਪੰਜਾਬ ਤੋਂ ਅੱਗੇ ਇਕੱਲੇ ਸਿੱਖਾਂ ਤੱਕ, ਔਰ ਸਿੱਖਾਂ ਵਿੱਚ ਵੀ ਜਿਹੜੇ ਵੱਖਵਾਦੀ ਉਹਨਾਂ ਉਹਨਾਂ ਤੱਕ ਸੀਮਿਤ ਕਰਤਾ, ਮਤਲਬ ਉਹਨੂੰ ਉਹਨਾਂ ਨੂੰ ਵੱਖਵਾਦੀ ਬਣਾ ਕੇ ਪੇਸ਼ ਕਰਤਾ।
ਹੂੰ ਹੂੰ ਸਿੱਖਾਂ ਦਾ ਫਿਰ ਉਸ
ਹੈ ਨਾ।
ਹੂੰ ਹੂੰ
ਅਤੇ ਉਹਦੇ ਉਹ ਉਸ ਲੈਵਲ 'ਤੇ ਜਾ ਕੇ ਸਿੱਖਾਂ ਨੂੰ ਇੰਨਾ ਕੁ ਬਦਨਾਮ ਕਰਤਾ ਵੀ ਇਹ ਤਾਂ ਜੀ ਖਾਲਿਸਤਾਨੀ ਆ, ਤਾਂ ਦੇਸ਼ ਧਰੋਹੀ ਆ, ਤਾਂ ਯੇ ਆ ਵੋ ਆ, ਹੈ ਨਾ।
ਹਾਂ
ਅਸੀਂ ਮਤਲਬ ਕਿ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕਰਨ ਵਾਲੇ ਸਾਨੂੰ ਵਾਰ-ਵਾਰ ਗੱਦਾਰੀ ਦੇ ਖਿਤਾਬ ਵੀ ਮਿਲਦੇ ਰਹੇ, ਵਾਰ-ਵਾਰ ਸਾਨੂੰ ਵੱਖਵਾਦੀ ਦੇ ਖਿਤਾਬ ਵੀ ਮਿਲਦੇ ਰਹੇ।
ਹੂੰ ਮੰਨ ਲਓ ਜੇਕਰ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਹਿੱਸਾ ਪਾਇਆ ਤੇ ਉਹਦੇ ਬਦਲੇ ਦੇ ਵਿੱਚ ਸਾਨੂੰ ਕੀ ਮਿਲਿਆ?
ਹੂੰ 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 ਹੂੰ
ਸਾਡੇ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਨਾਲ ਢਹਿ ਢੇਰੀ ਕੀਤਾ ਗਿਆ।
ਹਾਂ ਹੂੰ ਹੂੰ ਫਿਰ ਫਿਰ ਦੇਖੋ ਮੈਂ ਮੈਂ ਜਿਹੜੀ ਗੱਲ ਕਰਨ ਲੱਗਾ ਜੀ, ਦੇਖੋ ਸਿੱਖ ਕਿੰਨੇ ਸਰਕੂਲਰ ਨੇ।
ਮੰਨ ਲਓ ਉਹਦੇ ਉਹਦਾ ਬਦਲੇ ਦਾ ਰੂਪ ਹੀ ਆ ਦੇਖਿਆ ਜਾਵੇ।
ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਉਦੋਂ ਮਸੀਤਾਂ ਵੀ ਬਣੀਆਂ, ਮੰਦਰ ਵੀ ਬਣੇ, ਠੀਕ ਹੈ ਨਾ।
ਹੂੰ ਹੂੰ ਹੂੰ
ਪਰ ਜਦੋਂ ਦੇਖੋ ਉਦੋਂ ਪਹਿਲਾਂ ਜੇ ਮੁਗਲਾਂ ਦਾ ਰਾਜ ਸੀਗਾ ਉਹਨਾਂ ਨੇ ਮੰਦਰ ਢਾਏ।
ਹੂੰ
ਬਾਅਦ ਵਿੱਚ ਮਤਲਬ ਕਿ ਜੇ ਇਹ ਹਿੰਦੂਆਂ ਦਾ ਰਾਜ ਆਇਆ ਮੰਨ ਲਓ, ਹੈ ਨਾ, ਚਲੋ ਆਪਾਂ ਹਿੰਦੂ ਕਹਿ ਨਹੀਂ ਸਕਦੇ, ਮਤਲਬ ਕਿ ਹਿੰਦੂਆਂ ਦੀ ਸ਼ਕਲ ਵਿੱਚ ਉਹਨਾਂ ਦਾ ਰਾਜ ਆਇਆ ਮੰਨ ਲਓ, ਠੀਕ ਹੈ ਨਾ।
ਹੂੰ ਹੂੰ ਹਾਂ
ਤਾਂ ਉਹ ਉਹਨਾਂ ਨੇ ਮਤਲਬ ਕਹਿ ਲਓ ਵੀ ਮਸੀਤਾਂ ਵੀ ਢਾਈਆਂ, ਗੁਰਦੁਆਰੇ ਵੀ ਢਾਏ, ਠੀਕ ਹੈ ਨਾ।
ਹਾਂ ਗੁਰਦੁਆਰੇ ਵੀ ਢਾਏ
ਸਾਡਾ ਤਾਂ ਔਰ ਇੱਕ ਚੀਜ਼ ਇਹਦੇ 'ਚ ਉਹ ਹੈ, ਮੰਨ ਲਓ ਜਦੋਂ ਪੰਜਾਬ ਵਾਰ-ਵਾਰ ਮੰਗਾਂ ਕਰਦਾ ਤਾਂ ਪੰਜਾਬ ਨੂੰ ਦਬਾਉਣਾ ਉਹਨਾਂ ਲਈ ਮਤਲਬ ਜ਼ਰੂਰੀ ਸੀਗਾ। ਉਹਨਾਂ ਨੂੰ ਇਹ ਸੀਗਾ ਵੀ ਪੰਜਾਬ ਨੂੰ ਦਬਾ ਲਓ, ਫਿਰ ਤੁਸੀਂ ਪੂਰੇ ਭਾਰਤ 'ਤੇ ਰਾਜ ਕਰ ਸਕਦੇ, ਨਹੀਂ ਤਾਂ ਨਹੀਂ ਕਰ ਸਕਦੇ, ਹੈ ਨਾ।
ਜੀ। ਹੂੰ ਨਹੀਂ ਕਰ ਸਕਦੇ।
ਹੁਣ ਪੰਜਾਬ ਨੂੰ ਦਬਾਉਣ ਵਾਸਤੇ ਉਹਨਾਂ ਨੇ ਜਿਵੇਂ ਗੁਰਬਾਣੀ ਵਿੱਚ ਗੁਰੂ ਸਾਹਿਬ ਕਹਿੰਦੇ ਨਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ।
ਕੁੱਤੇ ਬੈਠੇ ਸੀ।
ਹੁਣ ਆਹ ਜਿਹੜੀ ਪੰਕਤੀ ਨਾ, ਜਾਏ ਜਗਾਇਨ ਬੈਠੇ ਸੁੱਤੇ, ਵੀ ਪਹਿਲਾਂ ਸ਼ਿਕਾਰ ਨੂੰ ਜਗਾਇਆ ਜਾਂਦਾ, ਫਿਰ ਉਹਦਾ ਸ਼ਿਕਾਰ ਕੀਤਾ ਜਾਂਦਾ।
ਹੂੰ ਹੂੰ ਹਾਂ
ਮਤਲਬ ਪਹਿਲਾਂ ਸਿੱਖਾਂ ਨੂੰ ਭੜਕਾਇਆ ਗਿਆ।
ਹਾਂ
ਮਤਲਬ ਕਿ ਜਿਹੜਾ ਆਹ ਹੁਣ ਜਿਹੜਾ ਆ ਰਿਹਾ ਹੈਗਾ ਛੇ ਜੂਨ, ਮਤਲਬ ਕਿ ਗੁਰੂ ਸਾਹਿਬ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਹੈ ਨਾ, ਉਹ ਉਹ ਚੀਜ਼ ਜਿਹੜੀ ਮਤਲਬ ਹੋਈ ਆ ਉਹ ਸਿੱਖਾਂ ਨੂੰ ਭੜਕਾਉਣ ਵਾਸਤੇ ਕੀਤੀ ਗਈ ਵੀ ਇਹ ਭੜਕਣਗੇ, ਇਹ ਮਤਲਬ ਕਿ ਉਸ ਤਰੀਕੇ ਨਾਲ।
ਹਾਂਜੀ, ਸ਼ਹੀਦੀ ਦਿਹਾੜਾ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ। ਹੂੰ
ਨਹੀਂ ਤਾਂ ਤੁਸੀਂ ਦੇਖੋ, ਤੁਸੀਂ ਇਹ ਦੇਖੋ, ਹਾਂ ਉਹ ਵੀ ਉਹ ਵੀ ਸੀਗਾ ਸਾਰਾ ਮਤਲਬ।
ਗੁਰਬਚਨ ਨਿਰੰਕਾਰੀਆਂ ਨੂੰ ਲੈ ਕੇ ਆਉਣਾ ਭੜਕਾਉਣ ਦਾ ਹੀ ਮਕਸਦ ਸੀ।
ਤੁਸੀਂ ਇਹ ਦੇਖੋ ਵੀ ਜਦੋਂ ਅਕਾਲ ਤਖਤ ਸਾਹਿਬ ਨੂੰ ਜਾਂ ਹਰਿਮੰਦਰ ਸਾਹਿਬ ਨੂੰ ਘੇਰਾ ਪਾਇਆ ਫੌਜ ਨੇ, ਅਟੈਕ ਕੀਤਾ, ਇੱਕ ਜੂਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਇੱਕ ਵੀ ਕੋਈ ਸਿੰਗਲ ਐਫ ਆਈ ਆਰ Giani Jarnail Singh Bhindranwale 'ਤੇ ਵਿਖਾ ਦੇਣਾ।
ਹੂੰ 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 ਹੂੰ
ਮੰਨ ਲਓ ਉਹਨੂੰ ਉਹਨੂੰ ਫੜਨ ਵਾਸਤੇ ਗਏ ਸੀਗੇ, ਮੰਨ ਲਓ ਕੋਈ ਕੋਈ ਇੱਕ ਸਿੰਗਲ ਐਫ ਆਈ ਆਰ ਬਣਾ ਦੇ, ਦਿਖਾ ਦਿਓ ਵੀ ਕੀ ਕਿੱਥੇ ਸੀਗੀ ਉਹਨਾਂ ਦੇ, ਹੈ ਨਾ।
ਬਿਲਕੁਲ। ਹੂੰ ਹੂੰ
ਉਹਨੂੰ ਉਹਨੂੰ ਐਡਾ ਵੱਡਾ ਅੱਤਵਾਦੀ ਬਣਾ ਕੇ ਸ਼ੋਅ ਕੀਤਾ ਗਿਆ, ਹੈ ਨਾ।
ਹੂੰ
ਅਤੇ ਵੀ ਉਹਨੂੰ ਫਿਰ ਉਹਨੂੰ ਫੜਨ ਦੇ ਬਹਾਨੇ ਜਿਹੜਾ ਹੈਗਾ ਮਤਲਬ ਕਿ ਹਰਿਮੰਦਰ ਸਾਹਿਬ ਦੇ ਉੱਤੇ ਜਾਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹੈਗਾ ਉਹ ਅਟੈਕ ਕੀਤਾ ਗਿਆ।
ਹੂੰ ਬਿਲਕੁਲ।
ਕਿਸੇ ਵੀ ਮਤਲਬ ਕਿ ਹੋਰ ਮੇਰੇ ਖਿਆਲ 'ਚ ਅਦਰ ਸਟੇਟਾਂ ਦੇ ਵਿੱਚ, ਅਦਰ ਕੰਟਰੀਆਂ ਦੇ ਵਿੱਚ ਇੱਦਾਂ ਨਹੀਂ ਹੋਇਆ ਜਿੱਥੇ ਮਤਲਬ ਕਿ ਉਸ ਕੰਟਰੀ ਦੀ ਜਿਹੜੀ ਹੈਗੀ ਆ ਫੌਜ ਉਸੇ ਕੰਟਰੀ ਦੀ ਮਤਲਬ ਕਿ ਧਾਰਮਿਕ ਸਥਾਨ 'ਤੇ ਜਾਂ ਉਸੇ ਕੰਟਰੀ ਦੇ ਨਾਗਰਿਕਾਂ ਦੇ ਉੱਤੇ ਮਤਲਬ ਕਿ ਵਰਤੀ ਗਈ ਹੋਵੇ।
ਹੂੰ ਉਸੇ ਕੰਟਰੀ ਦੇ ਧਾਰਮਿਕ ਸਥਾਨ 'ਤੇ। ਬਿਲਕੁਲ ਬਿਲਕੁਲ।
ਵਿਸ਼ਵ ਪੱਧਰ 'ਤੇ ਮਤਲਬ ਕਿਤੇ ਵੀ ਨਹੀਂ ਹੋਇਆ ਇੱਦਾਂ ਦਾ, ਹੈ ਨਾ।
ਹੂੰ
ਅਤੇ ਉਹ ਫਿਰ ਸਾਨੂੰ ਚਲੋ ਉਦੋਂ ਬਾਅਦ ਫਿਰ ਜਿਵੇਂ ਤੁਹਾਨੂੰ ਪਤਾ ਹੀ ਨਾਰਮਲੀ ਹੁਣ ਜਦੋਂ ਸਾਡਾ ਅਕਾਲ ਤਖਤ ਹੀ ਢਾਹ ਦਿੱਤਾ ਜਾਂ ਸਾਡੇ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਗਈ, ਤਾਂ ਫਿਰ ਨਾਰਮਲੀ ਸੀਗਾ ਮਤਲਬ ਰੋਹ ਪੈਦਾ ਹੋਣਾ ਸੀਗਾ, ਠੀਕ ਹੈ ਨਾ।
ਪੈਦਾ ਹੋਣਾ ਸੀ ਬਿਲਕੁਲ।
ਫਿਰ ਉਹਦੇ ਵਿੱਚ ਵੀ ਉਹਨੂੰ ਬਦਨਾਮ ਕਰਨ ਵਾਸਤੇ, ਹੈ ਨਾ, ਆਪਦੇ ਬੰਦੇ ਇਹਨਾਂ ਨੇ ਬਣਾ ਬਣਾ ਕੇ ਜਿਵੇਂ ਕਹਿ ਲਓ ਵੀ ਸਿੱਖਾਂ ਦੇ ਭੇਸ ਵਿੱਚ, ਕਿਉਂਕਿ ਲੋਕਾਂ ਦਾ ਬੜਾ ਵੱਡਾ ਸਹਿਯੋਗ ਮਿਲ ਰਿਹਾ ਸੀ ਪਹਿਲਾਂ, ਹੈ ਨਾ।
ਹੂੰ ਹੂੰ ਬਿਲਕੁਲ।
ਉਣਾਨਵੇਂ ਦੀਆਂ ਚੋਣਾਂ ਵਿੱਚ ਕਿੱਡਾ ਮਤਲਬ ਹੋਇਆ ਸੀਗਾ, ਕਿੱਦਾਂ ਮਤਲਬ ਵੀ ਕਿਵੇਂ ਕਹਿ ਲਓ ਵੀ ਸੀਟਾਂ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਮਤਲਬ ਕਿ ਮਾਨ ਦਲ ਨੇ ਜਿੱਤ ਲਈਆਂ ਸੀਗੀਆਂ, ਲੋਕਾਂ ਦਾ ਸਹਿਯੋਗ ਮਿਲ ਰਿਹਾ ਸੀਗਾ।
ਹੂੰ ਹਾਂ ਹੂੰ ਬਿਲਕੁਲ। ਮਿਲ ਰਿਹਾ ਸੀ।
ਕੁਛ ਕਮੀਆਂ ਸਾਡੀਆਂ ਵੀ ਵੀ ਅਸੀਂ ਇੰਨੀ ਵੱਡੀ ਜਿਹੜੀ ਸਾਨੂੰ ਸਪੋਰਟ ਮਿਲ ਵੀ ਰਹੀ ਸੀ ਲੋਕਾਂ ਵੱਲੋਂ, ਅਸੀਂ ਉਹਨੂੰ ਵੀ ਸਹੀ ਤਰੀਕੇ ਨਾਲ ਵਰਤ ਨਹੀਂ ਪਾਏ।
ਹੂੰ
ਇੱਕ ਤਾਂ ਇਹ ਵੀ ਸਾਡੀ ਵੀ ਕਮੀ ਆ, ਚਲੋ ਹੈ ਨਾ।
ਹੂੰ ਹੂੰ ਹੂੰ
ਅਤੇ ਦੂਜੀ ਗੱਲ ਹੈਗੀ ਆ ਮਤਲਬ ਕਿ ਉਹਨੂੰ ਫਿਰ ਬਦਨਾਮ ਕਰਨ ਵਾਸਤੇ ਵੀ ਲੋਕਾਂ ਦਾ ਜਿਹੜਾ ਸਾਥ, ਆਮ ਪਬਲਿਕ ਦਾ ਸਾਥ ਜਿਹੜਾ ਇਹਨਾਂ ਸੰਘਰਸ਼ੀਲ ਯੋਧਿਆਂ ਨੂੰ ਮਿਲ ਰਿਹਾ ਹੈਗਾ ਵੀ ਉਹ ਨਾ ਮਿਲੇ, ਤਾਂ ਫਿਰ ਉਹ ਸਿੱਖੀ ਭੇਸ ਵਿੱਚ ਬੰਦੇ, ਕ੍ਰਾਈਮ ਕਰਨ ਵਾਲੇ ਬੰਦੇ ਜਿਹੜੇ ਆ, ਗੁੰਡੇ ਲੋਕ ਜਿਹੜੇ ਆ, ਉਹਨਾਂ ਨੂੰ ਸਿੱਖਾਂ ਵਾਲਾ ਪਹਿਰਾਵਾ ਅਪਣਾ ਕੇ ਉੱਦਾਂ ਕੀਤਾ ਗਿਆ, ਮਤਲਬ ਲੋਕਾਂ ਦੇ ਘਰਾਂ 'ਚ ਭੇਜਿਆ ਗਿਆ, ਫਿਰ ਉਹਨਾਂ ਨੂੰ ਮਤਲਬ ਕਿ ਉਹ ਕੀਤਾ।
ਹਾਂਜੀ। ਹੂੰ ਕਰਨ ਵਾਲੇ, ਹੂੰ ਪਹਿਰਾਵਾ ਸਿੱਖਾਂ ਵਾਲਾ। ਹੂੰ ਹੂੰ
ਫਿਰ ਫਿਰ ਮਤਲਬ ਕਿ ਇੱਕਾ ਦੁੱਕਾ ਇੱਦਾਂ ਦੀਆਂ ਘਟਨਾਵਾਂ ਵੀ ਮਤਲਬ ਕਿ ਉਹਨਾਂ ਨੇ ਅੰਜਾਮ ਦਿੱਤਾ ਵੀ ਇੱਕ ਅੱਧੀ ਬੱਸ ਦੇ ਵਿੱਚੋਂ ਮਤਲਬ ਕਿ ਇੱਦਾਂ ਹਿੰਦੂ ਕੱਢ ਕੇ ਮਾਰਤੇ।
ਹੂੰ ਹਾਂ, ਤਾਰ ਕੇ
ਉਹ ਉਹ ਚੀਜ਼ ਮਤਲਬ ਕਿ ਇਹ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਕੀਤਾ ਗਿਆ, ਹੈ ਨਾ।
ਬਦਨਾਮ ਕਰਨ ਵਾਸਤੇ ਇੱਕ ਏਜੰਡਾ।
ਇੱਕ ਦੋ ਫਿਰ ਫਿਰ ਉਹ ਉਸ ਗੱਲ ਨੂੰ ਇੰਨਾ ਉਭਾਰਿਆ ਗਿਆ, ਪੂਰੇ ਮਤਲਬ ਕਿ ਨੈਸ਼ਨਲ ਲੈਵਲ 'ਤੇ ਉਹਨੂੰ ਉਭਾਰਿਆ ਗਿਆ ਵੀ ਪੰਜਾਬ ਦੇ ਵਿੱਚ ਹਿੰਦੂ ਖਤਰੇ 'ਚ ਆ ਜੀ, ਪੰਜਾਬ ਦੇ ਵਿੱਚ ਹਿੰਦੂਆਂ ਦਾ ਕਤਲੇਆਮ ਹੋ ਰਿਹਾ ਜੀ, ਪੈਂਤੀ ਹਜ਼ਾਰ ਹਿੰਦੂ ਮਾਰਤਾ।
ਹੂੰ ਹੂੰ ਹੂੰ
ਦ ਦੱਸਣ ਤਾਂ ਸੀ ਕਿੱਥੇ ਮਤਲਬ ਪੈਂਤੀ ਹਜ਼ਾਰ ਮਾਰਿਆ ਜਿਹੜੇ ਉਹਨਾਂ ਨੇ ਮਾਰੇ, ਮਤਲਬ ਕਿ ਜਿਹੜਾ ਸਟੇਟ ਨੇ ਮਤਲਬ ਕਹਿ ਲਓ ਵੀ ਸਾਡੇ ਮਾਰੇ ਜਿਹੜੇ ਨੌਜਵਾਨ ਚੁਣ ਚੁਣ ਕੇ ਜਿਹੜੇ ਮਾਰੇ, ਹੈ ਨਾ।
ਕਿਹੜੇ ਰਿਕਾਰਡ 'ਚ ਆ? ਹੂੰ ਹੂੰ ਹੂੰ
ਮੰਨ ਲਓ ਵੀ ਇਹਨਾਂ ਦੇ ਬੇਅੰਤੇ ਬੁੱਚੜ ਦੇ ਅਤੇ ਕੇ ਪੀ ਐਸ ਗਿੱਲ ਦੀ ਜੁੰਡਲੀ ਨੇ ਜਿਹੜੇ, ਹੈ ਨਾ, ਅਤੇ ਜਸਵੰਤ ਸਿੰਘ ਖਾਲੜਾ ਨੇ ਤਾਂ ਵਿਦ ਪ੍ਰੂਫ ਪੈਂਤੀ ਪੱਚੀ ਹਜ਼ਾਰ ਦਾ ਜਿਹੜਾ ਸਿਰਫ ਮੈਂ ਦੋ ਕੁ ਤਿੰਨ ਜ਼ਿਲ੍ਹਿਆਂ ਦਾ ਸੀਗਾ, ਪੱਚੀ ਹਜ਼ਾਰ ਦਾ ਡਾਟਾ ਉਹਨਾਂ ਨੇ ਵਿਦ ਪ੍ਰੂਫ ਮਤਲਬ ਕੱਢ ਕੇ ਲੈ ਆਂਦਾ ਸੀਗਾ, ਹੈ ਨਾ।
ਹੂੰ ਹਾਂ, ਸਾਰਾ ਰਿਕਾਰਡ ਪੱਚੀ ਹਜ਼ਾਰ ਲਾਸ਼ਾਂ ਦਾ, ਹਾਂ, ਅੰਕੜੇ ਕੱਢ ਕੇ, ਹੂੰ
ਜਿਹੜੇ ਵਿਦ ਪ੍ਰੂਫ ਯਾਨੀ ਕਿ ਸਿਵਿਆਂ ਦੇ ਵਿੱਚੋਂ ਉੱਥੋਂ ਮਤਲਬ ਕਿ ਲਿਆ ਲਿਆ ਕੇ ਉਹ ਉਹ ਲਿਆਂਦਾ, ਹੈ ਨਾ। ਉਹ ਉਹ ਮਤਲਬ ਉਹ ਬਾਅਦ ਵਿੱਚ ਉਹਨਾਂ ਨੂੰ ਵੀ ਲਾਵਾਰਸ ਲਾਸ਼ ਬਣਾ ਦਿੱਤਾ ਗਿਆ ਨਾ।
ਉਹਦੇ ਬਦਲੇ ਉਹਨਾਂ ਨੂੰ ਲਵਾਰਸ ਲਾਸ਼ ਬਣਾ।
ਅਤੇ ਉਹ ਉਹ ਸਾਰਾ ਮਤਲਬ ਕਿ ਫਿਰ ਕਿੰਨੀ ਵੱਡੀ ਪੱਧਰ 'ਤੇ ਉਹ ਉਹਦੇ ਵਿੱਚੋਂ ਫਿਰ ਚਲੋ ਇੱਕ ਰਿਐਕਸ਼ਨ ਇਹ ਵੀ ਆਉਣਾ ਸੀ, ਚਲੋ ਸਿੱਖਾਂ ਦੀ ਇਹ ਬਹਾਦਰੀ ਆ ਜਾਂ ਸਿੱਖਾਂ ਦਾ ਮਤਲਬ ਇੱਕ ਜਜ਼ਬਾ ਹੈ ਕਿ ਇਹਨਾਂ ਨੇ ਇਹਨਾਂ ਨੇ ਮਤਲਬ ਕਿ ਠੀਕ ਹੈ ਸਾਡੇ ਨਾਲ ਧੱਕੇ ਵੀ ਬਹੁਤ ਹੋਏ ਆ, ਪਰ ਸਿੱਖ ਦਲੇਰ ਕੌਮ ਵੀ ਹੈ।
ਹੂੰ
ਇਹਨਾਂ ਨੇ ਮਤਲਬ ਕਿ ਚਾਹੇ ਪ੍ਰਧਾਨ ਮੰਤਰੀ ਸੀਗੀ ਚਾਹੇ ਮੁੱਖ ਮੰਤਰੀ ਸੀ, ਇਹਨਾਂ ਬਦਲੇ ਵੀ ਲਏ ਆ, ਹੈ ਨਾ।
ਹਾਂ ਹੂੰ
ਉਹ ਚੀਜ਼ਾਂ ਵੀ ਹੋਈਆਂ ਚਲੋ। ਅਤੇ ਬਾਅਦ ਵਿੱਚ ਫਿਰ ਸਿੱਖਾਂ ਨੂੰ ਕਹਿ ਲਓ ਪੰਜਾਬ ਦੇ ਉੱਤੇ ਤਾਂ ਖਾਸ ਤੌਰ ਦੇ ਉੱਤੇ ਨਿਗਾਹ ਨਾ ਮਤਲਬ ਕਿ ਇਹਨੂੰ ਕਿਵੇਂ ਨਾ ਕਿਵੇਂ ਦਬਾਇਆ ਜਾਵੇ, ਕਿਵੇਂ ਨਾ ਕਿਵੇਂ ਇਹਨੂੰ ਮਤਲਬ ਕਿ ਸੁੱਟਿਆ ਜਾਵੇ ਥੱਲੇ, ਹੈ ਨਾ।
ਹੂੰ ਅੱਜ ਵੀ ਮਤਲਬ ਕਿ ਹਾਂ
ਫਿਰ ਉਹ ਇੱਕ ਕੰਮ ਹੋਰ ਹੋਇਆ ਉਦੋਂ ਬਾਅਦ, ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਉਹਨਾਂ ਦਾ ਮਾਈਂਡ ਚੇਂਜ ਕਰਨ ਵਾਸਤੇ, ਜਿਹੜਾ ਪੰਜਾਬ ਦੇ ਵਿੱਚ ਕਲਚਰ ਚੇਂਜ ਕਰਨ ਵਾਸਤੇ ਇਹਨੇ ਇੱਕ ਗੀਤਾਂ ਦਾ ਗਾਣਿਆਂ ਦਾ ਦੌਰ ਚੱਲਿਆ, ਹੈ ਨਾ।
ਹਾਂ ਸੋਚ ਚੇਂਜ ਲਈ ਖਤਰਨਾਕ।
ਉਹ ਉਹ ਚੀਜ਼ ਬੜੀ ਖਤਰਨਾਕ ਸੀਗੀ। ਮਤਲਬ ਕਿ ਜਿਹੜੇ ਟਾਈਮ ਦੇ ਉੱਤੇ ਮਤਲਬ ਕਿ ਇੱਕ ਪਾਸੇ ਸਾਡੇ ਨਾਲ ਧੱਕਾ ਹੋ ਰਿਹਾ, ਸਿੱਖਾਂ ਨਾਲ ਧੱਕਾ ਹੋ ਰਿਹਾ, ਔਰ ਧੱਕੇ ਦੇ ਵਿੱਚ ਅਸੀਂ ਮਤਲਬ ਕਿ ਆਵਾਜ਼ ਉਠਾ ਰਹੇ ਹਾਂ, ਅਸੀਂ ਮਤਲਬ ਕਿ ਭਾਰਤ ਦੀ ਹਕੂਮਤ ਦੇ ਖਿਲਾਫ ਅਸੀਂ ਬੋਲ ਰਹੇ ਹਾਂ ਵੀ ਸਾਡਾ ਦੇਸ਼ ਵਿੱਚ ਆਹ ਕਰਤਾ ਜੀ, ਆਹ ਕਰਤਾ ਜੀ।
ਹੂੰ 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 ਬੋਲ ਹੂੰ
ਉਹਨਾਂ ਟਾਈਮਾਂ ਦੇ ਵਿੱਚ ਗੁਰਦਾਸ ਮਾਨ ਦਾ ਇੱਕ ਗਾਣਾ ਆਉਂਦਾ ਹੈਗਾ, ਹੈ ਨਾ, ਵੀ ਜਿਹੜੇ ਦੇਸ਼ ਦਾ ਖਾਈਏ ਆਪਣਾ ਦੇਸ਼ ਨਹੀਂ ਭੰਡੀ ਦਾ, ਹੈ ਨਾ।
ਹੂੰ ਭਾਂਡੀ ਦਾ, ਹਾਂ,
ਮੰਨ ਲਓ ਵੀ ਉਹ ਉਹ ਚੀਜ਼ਾਂ ਕਿ ਉਹ ਭਾਸ਼ਾ ਕਿਹਦੀ ਬੋਲ ਰਹੇ ਹੈ ਨਾ, ਮਤਲਬ ਕਿੱਥੋਂ ਕਿੱਥੋਂ ਮਤਲਬ ਕਿ ਬੋ ਬੋਲ ਰਹੇ ਆ, ਉਹ ਸਾਰਾ ਕੁਝ ਕਿੱਥੋਂ ਆ ਰਿਹਾ ਚੀਜ਼।
ਉਹ ਸੈਂਟਰ ਦੀ ਹਕੂਮਤ ਦੀ, ਹਾਂ ਹਾਂ
ਇਹ ਚੀਜ਼ਾਂ ਮਤਲਬ ਕਿ ਬਕਾਇਦਾ ਪੰਜਾਬ ਦੇ ਵਿੱਚ ਵਿਦ ਪਲਾਨ ਇਹ ਸ਼ੁਰੂ ਕੀਤੀਆਂ ਗਈਆਂ ਸ਼ੁਰੂ ਕੀਤੀਆਂ ਗਈਆਂ।
ਸ਼ੁਰੂ ਕੀਤੀਆਂ ਗਈਆਂ। ਹੂੰ
ਫਿਰ ਜਿੰਨੇ ਵੀ ਗਾਣੇ ਆਉਂਦੇ ਸੀਗੇ, ਚਲੋ ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ ਵੀ ਉਹ ਉਸ ਤਰੀਕੇ ਨਾਲ ਇਹ ਪਾਬੰਦੀ ਲਾ ਨਹੀਂ ਸਕਦੇ, ਚਲੋ ਫਿਰ ਵੀ ਕਿਤੇ ਕਿਤੇ ਲਾ ਦਿੰਦੇ ਆ, ਹੈ ਨਾ, ਚਾਹੇ ਉਹ ਸਿੱਧੂ ਮੂਸੇਵਾਲੇ ਦੀ ਐਸ ਵਾਈ ਵਾਲੇ ਗਾਣੇ 'ਤੇ ਇਹਨਾਂ ਨੇ ਲਾਤੀ, ਚਲੋ ਹੈ ਨਾ, ਭਾਰਤ ਵਿੱਚ ਨਹੀਂ ਸੁਣ ਸਕਦੇ, ਪਰ ਸੋਸ਼ਲ ਮੀਡੀਆ 'ਤੇ ਹਾਲੇ ਉਸ ਤਰੀਕੇ ਨਾਲ ਪਾਬੰਦੀ ਨਹੀਂ ਲਾ ਸਕਦੇ।
ਹੂੰ ਲਾ ਦਿੰਦੇ। ਹੂੰ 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 ਨਹੀਂ ਲਾ ਸਕਦੇ।
ਪਰ ਪਹਿਲਾਂ ਤਾਂ ਇਹਨਾਂ ਨੇ ਪਾਬੰਦੀਆਂ ਇਸ ਲੈਵਲ ਤੱਕ ਲਾਈਆਂ, ਮਤਲਬ ਕਿ ਮਾੜੀ ਜਿਹੀ ਕੋਈ ਗੱਲ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਸੀ ਕੋਈ ਕਲਾਕਾਰ ਤਾਂ ਉਹਦੇ ਬੈਨ ਲਾ ਦਿੰਦੇ ਸੀਗੇ, ਹੈ ਨਾ।
ਹੂੰ ਬੈਨ ਲਾ ਦਿੰਦੇ।
ਇੱਕ ਰਾਜ ਬਰਾੜ ਦਾ ਤੁਹਾਨੂੰ ਮਤਲਬ ਗਾਣਾ ਸੀਗਾ, ਇੱਕ ਰਾਜ ਬਰਾੜ ਦੀ ਇੱਕ ਆਈ ਸੀਗੀ ਕੈਸਟ ਆਈ ਸੀ ਪੰਜੀਰੀ, ਉਹਦੇ ਵਿੱਚ ਇੱਕ ਗਾਣਾ ਸੀ ਉੱਜੜ ਉੱਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਬੜਾ ਸੋਹਣਾ ਗਾਣਾ ਲਿਖਿਆ ਸੀ ਉਹਨੇ ਵੀ ਆਪਣਾ ਕੀ ਗੈਰਾਂ ਨੂੰ ਦੋਸ਼ ਦਈਏ ਸਾਡੇ ਆਪਣੇ ਹੋ ਗਏ ਗੈਰ, ਕੀਤਾ ਬੜਾ ਸਵਾਗਤ ਇਹਨਾਂ ਗਰ ਗਲ ਪਾ ਸੜਦੇ ਟਾਇਰ, ਮਤਲਬ ਕਿ ਉਹਨੇ ਦਿੱਲੀ ਦੇ ਕਤਲੇਆਮ ਦੀ ਗੱਲ ਕੀਤੀ ਉਹਨਾਂ ਨੇ।
ਹੂੰ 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 ਦਿੱਲੀ ਦੇ ਕਤਲੇਆਮ ਦੀ ਗੱਲ ਕੀਤੀ।
ਫਿਰ ਉਹਨਾਂ ਨੇ ਕਿਹਾ ਉਸ ਤੋਂ ਬਾਅਦ ਹਿੱਕ ਮੇਰੀ 'ਤੇ ਰੱਜ ਕੇ ਖੇਡੀ ਮੌਤ, ਚੁਣ ਚੁਣ ਲੈ ਗਈ ਗੱਭਰੂ ਇੱਥੋਂ ਕਰ ਗਈ ਬੁੱਢੇ ਬਾਪੂ ਔਤ, ਫਾਇਦਾ ਲੈ ਗਏ ਭੁੱਖੇ ਸੀ ਜੋ ਫੀਤੀ ਦੇ ਖਿਤਾਬ ਦੇ, ਹੈ ਨਾ, ਉੱਜੜ ਉੱਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ।
ਹੂੰ ਹੂੰ ਹੂੰ
ਮਤਲਬ ਕਿ ਉਹ ਗੱਲ ਕਰਨ 'ਤੇ ਮਤਲਬ ਕਿ ਉਹ ਗਾਣਾ ਟੋਟਲੀ ਗਾਣਾ ਵੀ ਬੈਨ ਕੀਤਾ, ਉਹ ਕੈਸਟ ਵੀ ਬੈਨ ਕੀਤੀ।
ਹੂੰ
ਉਸ ਤੋਂ ਬਾਅਦ ਇੱਕ ਹੋਰ ਦੇਖੋ ਹੈਰਾਨਗੀ ਵਾਲੀ ਗੱਲ, ਮੈਨੂੰ ਕੈਸਟ ਦਾ ਨਾਂ ਨਹੀਂ ਪਤਾ, ਪਰ ਅੰਗਰੇਜ਼ ਅਲੀ ਦੀ ਇੱਕ ਕੈਸਟ ਸੀਗੀ, ਸਾਰੀ ਸਾਰੇ ਗਾਣੇ ਮਤਲਬ ਕਿ ਜਿੱਦਾਂ ਦੇ ਚੱਲਦੇ ਹੁੰਦੇ ਸੀਗੇ। ਬਸ ਤੁਹਾਨੂੰ ਪਤਾ ਹੀ ਹੈ ਪਹਿਲਾਂ ਪੰਜਾਬ ਦੇ ਵਿੱਚ ਗਾਣਿਆਂ ਦਾ ਥੋਟ ਕੀ ਸੀਗਾ ਵੀ ਕਿਸੇ ਇੱਕ ਅੱਧੇ ਗਾਣੇ ਨੂੰ ਦਸਾਂ ਮਗਰ ਇੱਕ ਅੱਧਾ ਗਾਣਾ ਕੋਈ ਭਾਵੇਂ ਚੱਜ ਦਾ ਹੁੰਦਾ ਸੀਗਾ ਜਾਂ ਧਾਰਮਿਕ ਹੁੰਦਾ ਸੀਗਾ, ਅਤੇ ਜ਼ਿਆਦਾਤਰ ਜ- ਜਿਹੜੇ ਗਾਣੇ ਸੀਗੇ ਉਹਨਾਂ ਦਾ ਵਿਸ਼ਾ ਸਿਰਫ ਨਸ਼ੇ ਅਤੇ ਅਯਾਸ਼ੀ, ਆਸ਼ਕੀ, ਬਸ ਦੋ ਹੀ ਦੋ ਹੀ ਸਬਜੈਕਟ ਸੀਗੇ ਸਾਡੇ ਕੋਲ ਇਹਨਾਂ ਕੋਲੇ।
ਹੂੰ ਹੂੰ ਅਯਾਸ਼ੀ, ਆਸ਼ਕੀ, ਹੂੰ
ਅਤੇ ਮਤਲਬ ਉਹ ਉਹ ਤੋਂ ਬਾਅਦ ਜਿਵੇਂ ਕਹਿ ਲਓ ਵੀ ਉਹ ਉਹ ਨਾ ਅੰਗਰੇਜ਼ ਵਾਲੀ ਦੀ ਮਤਲਬ ਕੈਸਟ ਸੀਗੀ, ਉਹਦੇ ਵਿੱਚ ਸਾਰੇ ਗਾਣੇ ਜਿਹੜੇ ਆ ਬਸ ਉਹੀ ਆਸ਼ਕੀ ਅਤੇ ਕੁੜੀਆਂ ਮੁੰਡਿਆਂ ਵਾਲੇ ਜਾਂ ਉੱਦਾਂ ਦੇ ਜਿਹੜੇ ਸੀਗੇ।
ਹੂੰ
ਉਹਦੇ ਵਿੱਚ ਸਿਰਫ ਇੱਕ ਲਾਈਨ ਉਹਨੇ ਗਾਈ ਸੀ, ਇੱਕ ਗਾਣਾ, ਉਹਦੇ ਵਿੱਚ ਵੀ ਉਹ ਕੁੜੀ ਨੂੰ ਉਲਾਮਾ ਦੇ ਰਿਹਾ, ਉਹਦੇ ਉਲਾਮੇ ਦੇ ਵਿੱਚ ਉਹਨੇ ਇੱਕ ਲਾਈਨ ਗਾਈ, ਉਹਨੇ ਉਹ ਕੁੜੀ ਨੂੰ ਕਹਿ ਰਿਹਾ ਵੀ ਤੂੰ ਮੇਰੇ ਨਾਲ ਇੰਝ ਕੀਤੀ ਜਿਵੇਂ ਅੱਜ ਤੱਕ ਦਿੱਲੀ ਨੇ ਪੰਜਾਬ ਨਾਲ ਕੀਤੀ।
ਹੂੰ ਹੂੰ ਉਸ ਚੀਜ਼ 'ਤੇ ਬੈਨ ਕਰ
ਸਿਰਫ ਇੰਨੀ ਗੱਲ ਮਤਲਬ ਕਰਨ 'ਤੇ ਉਹਦੀ ਪੂਰੀ ਗਾਣ ਕੈਸਟ ਜਿਹੜੀ ਬੈਨ ਕਰ, ਮਤਲਬ ਇੱਦਾਂ ਦੇ ਕੁਛ ਕੀਤਾ ਗਿਆ ਵੀ ਪੂਰੀ ਤਰ੍ਹਾਂ ਨਾਲ ਦਬਾਇਆ ਗਿਆ।
ਬੈਨ ਕਰਤੀ ਸੀ, ਦਬਾਇਆ ਗਿਆ।
ਫਿਰ ਚਲੋ ਥੋੜ੍ਹਾ ਜਿਹਾ ਅਸੀਂ ਸਿੱਖ ਕੌਮ ਫਿਰ ਥੋੜ੍ਹਾ ਜਿਹਾ ਜਾਗਰੂਕ ਹੋਈ, ਥੋੜ੍ਹਾ ਜਿਹਾ ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਥੋੜ੍ਹਾ ਪ੍ਰਚਾਰ ਚੱਲਿਆ, ਹੈ ਨਾ, ਫਿਰ ਥੋੜ੍ਹਾ ਜਿਹਾ ਅੰਮ੍ਰਿਤ ਛਕਣ ਲੱਗੇ ਲੋਕ, ਦੁਬਾਰਾ ਤੋਂ ਫਿਰ ਪ੍ਰਚਾਰ ਲੀਹ 'ਤੇ ਆਇਆ।
ਹੂੰ ਹੂੰ ਲਹਿਰਾਂ ਚੱਲ ਪਈਆਂ।
ਫਿਰ ਇਹਨਾਂ ਨੇ ਮਤਲਬ ਕਿ ਉਸ ਚੀਜ਼ ਨੂੰ ਵੀ ਦਬਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਹੈ ਨਾ। ਚਲੋ ਡੇਰਾਵਾਦ ਨੂੰ ਵੀ ਪ੍ਰਫੁੱਲਤ ਕੀਤਾ ਗਿਆ ਨਾਲ ਨਾਲ ਪੈਰਲਲ, ਹੈ ਨਾ, ਅਤੇ ਬੜਾ ਪਛ ਉਸ ਤੋਂ ਬਾਅਦ ਫਿਰ ਕਹਿ ਲਓ ਵੀ ਵੱਡੀ ਫਿਰ ਇਹਨਾਂ ਨੇ ਮਾਰ ਜਿਹੜੀ ਪੰਜਾਬ ਦੇ ਉੱਤੇ ਮਾਰੀ ਫਿਰ ਚਿੱਟੇ ਦੀ, ਵੀ ਇਹ ਇੱਦਾਂ ਤਾਂ ਨਹੀਂ ਹੁਣ ਮਰਦੇ।
ਹੂੰ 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 ਚਿੱਟੇ ਦੀ ਵੱਡੀ ਮਾਰ,
ਪਹਿਲਾਂ ਤਾਂ ਪੰਜਾਬੀ ਗਾਇਕੀ ਨੇ ਹੀ ਸਾਡਾ ਬੇੜਾ ਗਰਕ ਕੀਤਾ, ਕਿਉਂਕਿ ਪੰਜਾਬੀ ਗਾਇਕੀ ਨੇ ਮਤਲਬ ਕਿ ਸਾਡਾ ਸਾਡੇ ਨੌਜਵਾਨਾਂ ਦੇ ਬ੍ਰੇਨ ਵਾਸ਼ ਕਰਤੇ।
ਵੱਡਾ ਸੱਭਿਆਚਾਰ ਦੇ ਨਾਂ 'ਤੇ। ਹੂੰ
ਕਿਉਂਕਿ ਜਦੋਂ ਜਦੋਂ ਇੱਕ ਪੰਜਾਬੀ ਨੌਜਵਾਨ ਨੂੰ ਇਹ ਸਿਖਾਇਆ ਜਾਊਗਾ ਵੀ ਜੋ ਵੱਡਾ ਸਾਡਾ ਜੋ ਪੰਜਾਬੀ ਕਲਚਰ ਸੀਗਾ ਹੈ ਨਾ, ਜਿਹੜਾ ਕਲਚਰ ਸੀਗਾ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲਾ ਕਲਚਰ ਹੈ ਨਾ, ਉਹਨਾਂ ਨੂੰ ਮਤਲਬ ਕਿ ਅਸੀਂ ਮਤਲਬ ਕਿ ਇੱਜ਼ਤਾਂ ਦੇ ਰਖਵਾਲਿਆਂ ਦੀ ਥਾਂ 'ਤੇ ਇੱਜ਼ਤਾਂ ਦੇ ਸ਼ਿਕਾਰੀ ਬਣਾ ਤਾ, ਉਸ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਨਾ।
ਹੂੰ। ਹੂੰ। ਇੱਜ਼ਤਾਂ ਦੇ ਰੱਖ ਬਣਾਤਾ ਹੋਇਆ ਵੱਡੇ ਲੈਵਲ ਤੇ।
ਅਤੇ ਉਹਨਾਂ ਨੂੰ ਮਤਲਬ ਕਿ ਸ਼ਰਾਬਾਂ ਪੀਣ ਵਾਸਤੇ ਉਕਸਾਇਆ ਗਿਆ ਹੈ ਨਾ, ਮਤਲਬ ਕਿ ਇੱਦਾਂ ਦੇ ਗਾਣੇ, ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੈ ਨਾ।
ਹੂੰ। ਘਰ ਦੀ ਸ਼ਰਾਬ ਹੋਵੇ, ਆ ਗਏ ਪੱਗਾਂ ਪੋਚਵੀਆਂ ਵਾਲੇ।
ਹੋਰ ਵੀ ਬੜੇ ਮਤਲਬ ਕਿ ਗਾਣੇ, ਫਿਰ ਕਈ ਮਾਫ ਕਰਨਾ ਮੈਨੂੰ, ਉਹ ਉਹਨਾਂ 'ਤੇ ਮਤਲਬ ਕਿ ਹਾਸਾ ਵੀ ਆਉਂਦਾ, ਮਤਲਬ ਖਿਝ ਵੀ ਚੜ੍ਹਦੀ ਹੈ। ਅਬ ਕਲਾਕਾਰ ਫਿਰ ਆਪਣੇ ਆਪ ਨੂੰ ਜਸਟੀਫਾਈ ਕਰਦੇ ਆ। ਮੰਨ ਲਓ ਜਿਵੇਂ ਇੱਕ ਚੋਰ ਫੜਿਆ ਜਾਵੇ, ਉਹ ਇੱਕ ਚੋਰ ਫਿਰ ਮਤਲਬ ਦੂਜੇ ਨੂੰ ਨਹੀਂ, ਉਹ ਉਹ ਦੂਜੇ ਨੂੰ ਕਹਿੰਦਾ, ਉਹ ਇਹ ਨਹੀਂ ਕਹਿੰਦਾ ਵੀ ਮੈਂ ਚੋਰੀ ਕੀਤੀ, ਉਹ ਕਹਿੰਦਾ ਲੈ ਫਲਾਨਾ ਵੀ ਕਰਦਾ, ਫਲਾਨਾ ਵੀ ਕਰਦਾ, ਉਹ ਵੀ ਐਂ ਕਰਦਾ, ਉਹਨੂੰ ਤਾਂ ਕਹਿੰਦੇ ਨਹੀਂ ਗੇ।
ਹਾਂ, ਐ ਚੋਰੀ ਨੂੰ ਹੂੰ ਹੂੰ।
ਮਤਲਬ ਇੱਕ ਇੱਕ ਨੂੰ ਕਿਸੇ ਨੂੰ ਸਵਾਲ ਕਰਦਾ ਨਾ ਵੀ ਤੂੰ ਇੱਦਾਂ ਦੇ ਗੀ ਗੀਤ ਕਿਉਂ ਗਾਉਣਾ, ਲੈ ਫਲਾਨਾ ਵੀ ਗਾਉਂਦਾ, ਫਲਾਨਾ ਵੀ ਗਾਉਂਦਾ, ਕਰਦੇ ਹੀ ਇੱਦਾਂ ਸਾਰੇ ਟੋਟਲੀ।
ਹਾਂ ਹਾਂ, ਬਿਲ ਬਿਲ
ਮਤਲਬ ਉਹ ਉਹ ਸਾਰੇ ਉਹ ਕੋਈ ਨਹੀਂ ਮੰਨਦਾ ਵੀ ਹਾਂ ਅਸੀਂ ਗਲਤ ਕਰ ਰਹੇ ਹਾਂ, ਜਦ ਕਿ ਉਹਨਾਂ ਨੂੰ ਵੀ ਪਤਾ ਹੈਗਾ ਵੀ ਸਾਡੇ ਗਾਏ ਹੋਏ ਗੀਤਾਂ ਦਾ ਬੜਾ ਭੈੜਾ ਅਸਰ ਜਿਹੜਾ ਹੈਗਾ ਪੰਜਾਬੀ ਨੌਜਵਾਨਾਂ ਉੱਤੇ ਹੋ ਰਿਹਾ ਹੈ ਨਾ।
ਹੂੰ ਹੂੰ। ਹੋ ਰਿਹਾ।
ਅਤੇ ਉਹ ਉਹ ਸਾਨੂੰ ਪਹਿਲਾਂ ਤਾਂ ਉਹਨੇ ਪੱਟਿਆ, ਫਿਰ ਉਹਦੇ ਵਿੱਚ ਹੀ ਸਾਨੂੰ ਨਸ਼ਿਆਂ ਦੇ ਨਸ਼ਿਆਂ ਨੂੰ ਪ੍ਰਮੋਟ ਕੀਤਾ ਗਿਆ ਵਾਰ-ਵਾਰ ਵਾਰ-ਵਾਰ।
ਹੂੰ
ਤੁਸੀਂ ਦੇਖੋ ਵੀ ਕਿਸੇ ਟਾਈਮ ਦੇ ਉੱਤੇ ਮਤਲਬ ਕਿ ਵੱਡੇ ਵੱਡੇ ਜਿਹੜੇ ਕਸਬੇ ਹੁੰਦੇ ਸੀ ਉਹਨਾਂ 'ਚ ਹੀ ਮਤਲਬ ਕਿ ਠੇਕੇ ਹੁੰਦੇ ਸੀਗੇ, ਉਹ ਵੀ ਇੱਕ ਅੱਧਾ ਕਿਤੇ।
ਹੂੰ।
ਅਤੇ ਹੁਣ ਮੇਰੇ ਖਿਆਲ 'ਚ ਹਰ ਪਿੰਡ ਵਿੱਚ, ਇੱਕ ਇੱਕ ਸ਼ਹਿਰ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਹਰ ਮੋੜ 'ਤੇ ਠੇਕੇ, ਮਤਲਬ ਕਿ ਇੰਨੀ ਵੱਡੀ ਪੱਧਰ 'ਤੇ ਸ਼ਰਾਬ ਦਾ ਕਾਰੋਬਾਰ, ਫਿਰ ਮਤਲਬ ਕਿ ਨਸ਼ਿਆਂ ਦਾ, ਫਿਰ ਜਦੋਂ ਚਿੱਟਾ ਆ ਗਿਆ ਫਿਰ ਤਾਂ ਬੇੜਾ ਹੀ ਗਰਕ ਹੋ ਗਿਆ।
ਹਾਂ, ਤੇ ਅੱਜ ਪਿੰਡ ਪਿੰਡ ਦੇ ਵਿੱਚ ਪਤਾ ਨਹੀਂ ਕਿੰਨੇ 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 ਆ। ਹੂੰ ਹਾਂ,
ਹੁਣ ਤਾਂ ਪੰਜਾਬ ਦਾ ਮਤਲਬ ਕਹਿ ਲਓ ਵੀ ਜਮਾਂ ਹੀ ਸਤਿਆਨਾਸ਼ ਕਰਤਾ।
ਜਮਾਂ ਹੀ ਜਮਾਂ ਹੀ ਸੱਤਿਆਨਾਸ਼।
ਚਲੋ ਮਹਾਰਾਜ ਕਿਰਪਾ ਕਰੇ, ਬਚਾਅ ਹੋ ਰਿਹਾ ਕਾਫੀ। ਅਤੇ ਫਿਰ ਮਤਲਬ ਕਿ ਜਦੋਂ ਇੱਥੇ ਇੱਦਾਂ ਹੋ ਗਿਆ, ਜ਼ਿਆਦਾ ਨਸ਼ਾ ਜ਼ਿਆਦਾ ਫੈਲ ਗਿਆ, ਉੱਧਰੋਂ ਨਾਲ ਫਿਰ ਪ੍ਰਵਾਸ ਨੂੰ ਜਿਹੜਾ ਹੈਗਾ ਉਹ ਪ੍ਰਮੋਟ ਕੀਤਾ ਗਿਆ, ਆਈਲੈਟਸ ਸੈਂਟਰ ਬਣਾ ਬਣਾ ਕੇ ਵੀ ਤੁਸੀਂ ਇੱਥੋਂ ਨਿਕਲ ਜਾਓ ਹੈ ਨਾ।
ਹੂੰ ਹੂੰ ਹੂੰ। ਹਾਂ, ਬਿਲਕੁਲ ਬਿਲਕੁਲ।
ਮਤਲਬ ਕਿ ਸਾਡੇ ਬ੍ਰੇਨ ਇੱਦਾਂ ਦੇ ਵਾਸ਼ ਕਰਤੇ, ਅਸੀਂ ਇੱਦਾਂ ਦੇ ਬਣਾ ਤਾ ਸਾਨੂੰ, ਜਿਹੜੇ ਜਿਹੜੇ ਭਾਰਤੀ ਲੋਕ ਜਾਂ ਪੰਜਾਬੀ ਸੀਗੇ ਜਿਹੜੇ ਦੇਸ਼ ਦੀ ਵੰਡ ਵੇਲੇ ਸਾਰਾ ਕੁਝ ਛੱਡ ਕੇ, ਆਪਦੀਆਂ ਜਾਇਦਾਦਾਂ ਛੱਡ ਕੇ ਪੰਜ ਪੰਜਾਬ 'ਚ ਆ ਗਏ, ਇੱਧਰ ਭਾਰਤ 'ਚ ਆ ਗਏ, ਠੀਕ ਹੈ ਨਾ।
ਹੂੰ। ਪੰਜਾਬ 'ਚ ਆ ਗਏ, ਬਿਲਕੁਲ।
ਅਤੇ ਉਹੀ ਉਹੀ ਲੋਕ ਜਿਹੜੇ ਅੱਗੇ ਮਤਲਬ ਕਿ ਫਿਰ ਪ ਭਾਰਤ ਨੂੰ ਛੱਡ ਕੇ ਉਹ ਅਦਰ ਕੰਟਰੀਆਂ ਦੇ ਵਿੱਚ ਜਾ ਜਾ ਕੇ ਸੈੱਟ ਹੋ ਰਹੇ ਹੈ ਨਾ।
ਹੂੰ। ਬਿ ਬਿਲਕੁਲ।
ਅਤੇ।